ਨਵੰਬਰ ਦਾ ਮਹੀਨਾ ਸ਼ੁਰੂ ਹੋਇਆ ਨਹੀਂ ਸੀ ਕਿ ਲੋਕਾਂ ਲਈ ਤੋਹਫ਼ਾ ਤਿਆਰ ਖੜ੍ਹਾ ਸੀ। ਹਾਂ ਜੀ, ਬਿਲਕੁਲ ਠੀਕ ਸੁਣਿਆ। ਸਰਕਾਰ ਨੇ 19 ਕਿਲੋਗ੍ਰਾਮ ਵਾਲੇ ਵਪਾਰਕ LPG ਸਿਲੰਡਰਾਂ ਦੀ ਕੀਮਤ ਘਟਾ ਦਿੱਤੀ ਹੈ। ਹੁਣ ਇਹ ਸਿਲੰਡਰ ਪਹਿਲਾਂ ਨਾਲੋਂ 5 ਰੁਪਏ ਸਸਤਾ ਹੋ ਗਏ ਹਨ। ਮਤਲਬ ਜੇ ਤੁਸੀਂ ਹੋਟਲ ਚਲਾਉਂਦੇ ਹੋ, ਰੈਸਟੋਰੈਂਟ ਰੱਖਦੇ ਹੋ ਜਾਂ ਕੈਂਟੀਨ ਵਿੱਚ ਖਾਣਾ ਬਣਾਉਂਦੇ ਹੋ, ਤਾਂ ਇਹ ਖਬਰ ਤੁਹਾਡੇ ਲਈ ਹੈ। ਆਓ ਹੁਣ ਜਾਣਦੇ ਹਾਂ ਨਵੀਆਂ ਕੀਮਤਾਂ ਕੀ ਹਨ। ਦਿੱਲੀ ਵਿੱਚ ਹੁਣ 19 ਕਿਲੋਗ੍ਰਾਮ ਦਾ ਸਿਲੰਡਰ 1590 ਰੁਪਏ ਦਾ ਹੋ ਗਿਆ ਹੈ। ਕੋਲਕਾਤਾ ਵਿੱਚ ਇਹ ਸਿਲੰਡਰ 1694 ਰੁਪਏ ਦਾ, ਮੁੰਬਈ ਵਿੱਚ 1542 ਦਾ ਤੇ ਚੇਨਈ ਵਿੱਚ 1750 ਰੁਪਏ ਦਾ ਮਿਲ ਰਿਹਾ ਹੈ। ਹਾਲਾਂਕਿ ਜੋ ਘਰੇਲੂ ਸਿਲੰਡਰ ਅਸੀਂ ਆਪਣੇ ਘਰਾਂ ਵਿੱਚ ਵਰਤਦੇ ਹਾਂ, ਉਹਨਾਂ ਦੀਆਂ ਕੀਮਤਾਂ ਵਿੱਚ ਕੋਈ ਬਦਲਾਅ ਨਹੀਂ ਕੀਤਾ ਗਿਆ ਹੈ। ਇਹ ਕੀਮਤਾਂ ਘਟਾਈਆਂ ਗਈਆਂ ਹਨ ਭਾਰਤ ਦੀਆਂ ਤਿੰਨ ਵੱਡੀਆਂ ਤੇਲ ਕੰਪਨੀਆਂ ਵੱਲੋਂ, Indian Oil Corporation, Bharat Petroleum Corporation Limited ਅਤੇ ਹਿੰਦੁਸਤਾਨ ਪੈਟਰੋਲੀਅਮ ਕਾਰਪੋਰੇਸ਼ਨ ਲਿਮਟਿਡ ਵੱਲੋਂ। ਇਹ ਤਿੰਨੋਂ ਕੰਪਨੀਆਂ ਹੀ ਹਰ ਮਹੀਨੇ ਗੈਸ ਸਿਲੰਡਰਾਂ ਦੀਆਂ ਕੀਮਤਾਂ ਦਾ ਸਮੀਖਿਆ ਕਰਦੀਆਂ ਹਨ। ਕੱਚੇ ਤੇਲ ਦੇ ਰੇਟ, ਵਿਦੇਸ਼ੀ ਮਾਰਕੀਟ ਦੇ ਹਾਲਾਤ ਤੇ ਸਰਕਾਰ ਦੀਆਂ ਨੀਤੀਆਂ ਦੇ ਆਧਾਰ ਤੇ ਇਹ ਕੀਮਤਾਂ ਵਧਦੀਆਂ ਘਟਦੀਆਂ ਹਨ। ਤਾਂ ਹੁਣ ਜਿਹੜੇ ਵੀ ਰੈਸਟੋਰੈਂਟ ਮਾਲਕ ਜਾਂ ਹੋਟਲ ਚਲਾਉਣ ਵਾਲੇ ਨੇ, ਉਹਨਾਂ ਲਈ ਇਹ ਨਵੰਬਰ ਦੀ ਸ਼ੁਰੂਆਤ ਇੱਕ ਛੋਟੀ ਪਰ ਖੁਸ਼ੀ ਵਾਲੀ ਗੁੱਡ ਨਿਊਜ਼ ਲੈ ਕੇ ਆਈ ਹੈ। ਹਾਲਾਂਕਿ 5 ਰੁਪਏ ਸੁਣਨ ਵਿੱਚ ਛੋਟੇ ਲੱਗਦੇ ਹਨ, ਪਰ ਇਹ ਵੱਡੇ ਪੱਧਰ ਤੇ ਵਰਤੋਂ ਕਰਨ ਵਾਲਿਆਂ ਲਈ ਇਹ ਬਚਤ ਹਰ ਮਹੀਨੇ ਹਜ਼ਾਰਾਂ ਰੁਪਏ ਦੀ ਰਾਹਤ ਲਿਆ ਸਕਦੀ ਹੈ। ਤਾਂ ਦੋਸਤੋ, ਇਹ ਸੀ ਅੱਜ ਦੀ ਵੱਡੀ ਖਬਰ। ਤੁਸੀਂ ਦੱਸੋ ਕਮੈਂਟਾਂ ਵਿੱਚ ਕਿ ਤੁਸੀਂ ਚਾਹੁੰਦੇ ਹੋ ਘਰੇਲੂ ਗੈਸ ਸਿਲੰਡਰ ਦੀ ਵੀ ਕੀਮਤ ਘਟਣੀ ਚਾਹੀਦੀ ਹੈ? ਜੇ ਹਾਂ ਤਾਂ ਲਿਖੋ ਗੈਸ ਡਾਊਨ। ਵੀਡੀਓ ਚੰਗੀ ਲੱਗੀ ਹੋਵੇ ਤਾਂ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰਨਾ ਨਾ ਭੁੱਲੋ JNJ news India ਨੂੰ, ਜਿੱਥੇ ਹਰ ਖਬਰ ਆਉਂਦੀ ਹੈ ਸਭ ਤੋਂ ਪਹਿਲਾਂ, ਸਭ ਤੋਂ ਸੱਚੀ।